ਸੰਗਤ ਜੀ, ਆਪਣੀ ਸਵਈਆਂ ਦੀ ਸੰਥਿਆ ਚੱਲ ਰਹੀ ਹੈ ਤੇ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਸੀ। ਅੱਗੇ ਸ਼ੁਰੂ ਹੁੰਦਾ ਝੋਲਣਾ। ਝੋਲਣਾ ਬੋਲਣਾ ਇਸ ਨੂੰ, ਝੋਲਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ। ਗੁਰੂ ਗੁਰ ਗੁਰੂ ਗੁਰ, ਗੁਰ ਤੇ ਵਿਸਰਾਮ ਹੈ। ਗੁਰੂ ਜਪ ਪ੍ਰਾਨੀਓ, ਪ੍ਰਾਨੀਓ ਪੜ੍ਹਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ, ਪ੍ਰਾਨੀਓ। ਸ਼ਬਦ ਹਰ ਹਰ ਜਪੈ, ਜਪੈ ਤੇ ਜਮਕੀਏ। ਨਾਮ ਨਾਮ ਨਿਧ ਅਪੈ, ਅਪੈ ਤੇ ਵਿਸਰਾਮ ਹੈ। ਰਸਣ ਅਹਨਿਸ ਰਸੈ ਸਤ ਕਰ ਜਾਨੀਓ, ਜਾਨੀਓ ਉਚਾਰਨ ਕਰਨਾ ਹੈ। ਫੁਨ ਪ੍ਰੇਮ ਰੰਗ ਪਾਈਐ, ਗੁਰ ਮੁਖ ਹੈ ਧਿਆਈਐ, ਧਿਆਈਐ ਤੇ ਵਿਸਰਾਮ ਹੈ। ਅੰਨ ਮਾਰਗ ਤਜਹੁ ਭਜਹੁ ਹਰ ਗਿਆਨੀਓ, ਗਿਆਨੀਓ ਪੜ੍ਹਨਾ ਹੈ। ਇੱਥੇ ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਉਚਾਰਨ ਹੋਵੇਗਾ ਗੱਗੇ ਸਿਹਾਰੀ ਐੜੇ ਕੰਨਾ। ਜਿਹੜਾ ਗੱਗੇ ਨੂੰ ਕੰਨਾ ਪਿਆ ਹੈ, ਇੱਥੇ ਐੜੇ ਨੂੰ ਕੰਨਾ ਬਣ ਜਾਣਾ। ਗਿਆਨੀ ਉਹ। ਬਚਨ ਗੁਰ ਰਿੱਧ ਧਰੋ, ਪੰਚ ਭੂ ਬਸ ਕਰੋ, ਕਰੋ ਤੇ ਵਿਸਰਾਮ ਹੈ। ਜਨਮ ਕੁਲ ਉਤਰੋ ਦੁਆਰ ਹਰ ਮਾਨੀਓ, ਜਨਮ ਕੁਲ ਉਤਰੋ ਦੁਆਰ, ਇਹਨੂੰ ਦੁਆਰ ਪੜ੍ਹਨਾ, ਦੱਦੇ ਔਂਕੜ ਐੜੇ ਕੰਨਾ, ਦੱਦੇ ਔਂਕੜ ਐੜੇ ਕੰਨਾ, ਦੁਆਰ ਹਰ ਮਾਨੀਓ।
ਦੁਆਰ।
ਜੋ ਤਾ ਸਭ ਸੁਖ ਇਤ ਉਤ ਤੁਮ ਬੰਚਵਹੁ, ਬੰਚਵਹੁ, ਹਾਂ, ਇੱਥੇ ਵਿਸਰਾਮ।
ਬੰਚਵਹੁ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਓ, ਪ੍ਰਾਨੀਓ। ਗੁਰੂ ਗੁਰ ਗੁਰੂ ਗੁਰ, ਗੁਰ ਤੇ ਵਿਸਰਾਮ ਹੈ। ਗੁਰੂ ਜਪ ਸਤ ਕਰ ਅਗਮ ਗੁਣ ਜਾਨ ਨਿਧਾਨ, ਇੱਥੇ ਜਮਕੀ। ਹਰ ਮਨ ਧਰੋ ਧਿਆਨ, ਧਿਆਨ ਤੇ ਵਿਸਰਾਮ ਹੈ। ਧੱਦੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ। ਧੱਦੇ ਦੇ ਜਈਏ ਦੇ ਵਿੱਚੋਂ ਸਿਹਾਰੀ ਨਿਕਲੇਗੀ ਤੇ ਜਈਏ ਦੇ ਵਿੱਚੋਂ ਐੜਾ ਨਿਕਲਣਾ। ਧੱਦੇ ਸਿਹਾਰੀ ਐੜੇ ਕੰਨਾ ਨੰਨਾ, ਧਿਆਨ।
ਧਿਆਨ।
ਅਹਨਿਸ ਕਰਹੁ ਬਚਨ ਗੁਰ ਹਿਰਦੈ ਧਰ, ਫੁਨ ਗੁਰੂ ਜਲ ਬਿਮਲ ਅਥਾਹ ਮੱਜਣ ਕਰੋ, ਮੱਜਣ ਕਰੋ, ਕਰੋ ਤੇ ਵਿਸਰਾਮ ਹੈ। ਇਸ ਨੂੰ ਮੰਜਣ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਮੱਜਣ।
ਮੱਜਣ।
ਹਾਂ। ਸੰਤ ਗੁਰ ਸਿੱਖ ਤਰਹੁ ਨਾਮ ਸੱਚ ਰੰਗ ਸਰ, ਸਦਾ ਨਿਰਵੈਰ ਨਿਰੰਕਾਰ, ਇੱਥੇ ਜਮਕੀ। ਨਿਰਭਉ ਜਪੈ, ਇੱਥੇ ਵਿਸਰਾਮ। ਪ੍ਰੇਮ ਗੁਰ ਸ਼ਬਦ ਰਸ ਜਮਕੀ, ਕਰਤ ਦ੍ਰਿੜ ਭਗਤ ਹਰ। ਮੁਗਧ ਮਨ ਭ੍ਰਮ ਤਜਹੁ, ਇੱਥੇ ਜਮਕੀ। ਨਾਮ ਗੁਰਮੁਖ ਭਜਹੁ, ਇੱਥੇ ਵਿਸਰਾਮ ਹੈ। ਭਜਹੁ ਪੋਲਾ ਉਚਾਰਨ ਕਰਨਾ, ਭੱਜੋ ਨਹੀਂ ਪੜਨਾ, ਭਜਹੁ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ। ਸਮਝ ਲੱਗੀ?
ਹਾਂਜੀ।
ਗੁਰੂ ਗੁਰ ਗੁਰ ਕਰਹੁ ਗੁਰੂ ਹਰ ਪਾਈਐ, ਕਰਹੁ ਤੇ ਵਿਸਰਾਮ।
ਠੀਕ ਹੈ।
ਇਹ ਧਿਆਨ ਰੱਖਣਾ ਕਿ ਪਾਈਐ ਇੱਥੇ ਦਲਾਵਾਂ ਲੱਗੀਆਂ ਐੜੇ ਨੂੰ, ਪਾਈਐ। ਉਦਦ ਗੁਰ ਗਹਿਰ ਗੰਭੀਰ ਜਮਕੀ, ਬੇਅੰਤ ਹਰ, ਹਰ ਤੇ ਆਣ ਕੇ ਰੁਕਣਾ, ਵਿਸਰਾਮ ਹਰ ਤੇ ਹੈ। ਉਦਦ ਪੜਨਾ, ਉਦਦ।
ਉਦਦ।
ਹਾਂ। ਨਾਮ ਨਗ ਹੀਰ ਮਨ ਮਿਲਤ ਲਿਵ ਲਾਈਐ, ਮਨ ਤੇ ਜਮਕੀਏ। ਫੁਨ ਗੁਰੂ ਪਰਮਲ ਸਰਸ ਕਰਤ ਕੰਚਨ ਪਰਸ, ਪਰਸ ਤੇ ਵਿਸਰਾਮ। ਮੈਲ ਦੁਰਮਤ ਹਿਰਤ ਸ਼ਬਦ ਗੁਰ ਧਿਆਈਐ, ਧਿਆਈਐ ਪੜਨਾ। ਹੁਣ ਧੱਦੇ ਦੇ ਪੈਰ ਵਿੱਚ ਜਈਆ ਲੱਗਾ, ਇਸ ਦਾ ਉਚਾਰਨ ਹੋਵੇਗਾ ਧੱਦੇ ਸਿਹਾਰੀ ਐੜੇ ਕੰਨਾ। ਜਈਏ ਦੇ ਵਿੱਚੋਂ ਸਿਹਾਰੀ ਨਿਕਲ ਜਾਣੀ ਹੈ ਤੇ ਜਈਏ ਦੇ ਵਿੱਚੋਂ ਇੱਥੋਂ ਐੜਾ ਪੈ ਜਾਣਾ, ਧਿਆਈਐ।
ਧਿਆਈਐ।
ਹਾਂ, ਧਿਆਈਐ। ਅੰਮ੍ਰਿਤ ਪ੍ਰਵਾਹ ਛੁਟਕੰਤ ਸਦ ਦੁਆਰ ਜਿਸ, ਜਿਸ ਤੇ ਵਿਸਰਾਮ। ਪ੍ਰਵਾਹ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਛੁਟਕੰਤ ਸਦ ਦੁਆਰ। ਆਪਾਂ ਇਸ ਦਾ ਉਚਾਰਨ ਪਿੱਛੇ ਸਿੱਖ ਆਏ ਹਾਂ ਕਿ ਦੁਆਰ ਬੋਲਣਾ, ਜਿਹੜਾ ਪੈਰ ਵਿੱਚ ਵਾਹਵਾ ਲੱਗਾ ਇਹਨੇ ਇੱਥੇ ਐੜਾ ਬਣ ਜਾਣਾ। ਜਿਸ, ਜਿਸ ਤੇ ਵਿਸਰਾਮ। ਗਿਆਨ ਗੱਗੇ ਸਿਹਾਰੀ ਐੜੇ ਕੰਨਾ ਗਿਆਨ। ਗੁਰ ਬਿਮਲ ਸਰ ਸੰਤ ਸਿੱਖ ਨਹਾਈਐ, ਸੰਤ ਸਿੱਖ ਨਹਾਈਐ, ਇਹ ਨਹਾਈਐ ਭਾਰਾ ਬੋਲਣਾ, ਇੱਥੇ ਨਹਾਉਣ ਦਾ ਅਰਥ ਹੈ ਨਹਾਈਐ। ਨਾਮ ਨਿਰਬਾਣ ਨਿਧਾਨ, ਇੱਥੇ ਜਮਕੀ। ਹਰ ਉਰ ਧਰਹੁ, ਧਰਹੁ ਤੇ ਵਿਸਰਾਮ। ਗੁਰੂ ਗੁਰ ਗੁਰ ਕਰਹੁ ਗੁਰੂ ਹਰ ਪਾਈਐ, ਕਰਹੁ ਤੇ ਜਮਕੀ, ਗੁਰੂ ਹਰ ਪਾਈਐ। ਗੁਰੂ ਗੁਰ ਗੁਰੂ ਗੁਰ, ਗੁਰ ਤੇ ਵਿਸਰਾਮ ਹੈ। ਗੁਰੂ ਜਪ ਮਨ ਰੇ, ਜਪ ਮਨ ਰੇ, ਮਨ ਭਾਰਾ ਬੋਲਣਾ, ਇੱਥੇ ਟਿੱਪੀ ਲੱਗੀ ਹੈ ਮਨ।
ਹਾਂ, ਮਨ ਰੇ। ਜਾ ਕੀ ਸੇਵ ਸੇਵ ਸਿੱਧ ਸਾਧਕ ਸੁਰ ਅਸੁਰ ਗਣ, ਗਣ ਤੇ ਵਿਸਰਾਮ ਲਾਉਣਾ ਹੈ। ਸੇਵ, ਇਹ ਸਾਰੇ ਪਾਠ ਜਿਹੜੇ ਨੇ ਵੱਖਰੇ ਵੱਖਰੇ ਨੇ। ਜਾ ਕੀ ਸੇਵ ਸੇਵ ਸਿੱਧ ਸਾਧਕ ਸੁਰ ਅਸੁਰ, ਸੁਰ ਅਸੁਰ, ਇੱਥੇ ਔਂਕੜ ਲੱਗਾ ਹੈ, ਅਸੁਰ ਬੋਲਣਾ।
ਅਸੁਰ।
ਹਾਂ, ਗਣ, ਗਣ ਤੇ ਵਿਸਰਾਮ। ਤਰਹਿ ਤੇ ਤੀਸ ਗੁਰ ਬਚਨ ਸੁਣ ਕੰਨ ਰੇ, ਕੰਨ ਰੇ, ਹਾਂ, ਇੱਥੇ ਟਿੱਪੀ ਲੱਗੀ, ਟਿੱਪੀ ਦੀ ਆਵਾਜ਼ ਉਚਾਰਨ ਹੋਵੇ।
ਕੰਨ ਰੇ।
ਫੁਨ ਤਰਹਿ ਤੇ ਸੰਤ ਹਿਤ ਜਮਕੀ, ਭਗਤ ਗੁਰ ਗੁਰ ਕਰਹਿ ਵਿਸਰਾਮ। ਤਰਿਓ ਪ੍ਰਹਿਲਾਦ ਗੁਰ ਮਿਲਤ ਮੁਨ ਜਨ ਰੇ, ਜਨ ਟਿੱਪੀ ਲਾ ਕੇ ਜਨ ਰੇ,
ਜਨ ਰੇ।
ਹਾਂ, ਤਰਹਿ ਨਾਰ ਦਾਤ ਸਨਕਾਦ, ਇੱਥੇ ਜਮਕੀ। ਹਰ ਗੁਰ ਮੁਖ ਹੈ ਤਰਹਿ, ਇੱਥੇ ਵਿਸਰਾਮ। ਇਕ ਨਾਮ ਲਗ ਤਜਹੁ ਰਸ ਅੰਨ ਰੇ, ਅੰਨ ਰੇ, ਟਿੱਪੀ ਲੱਗੀ, ਧਿਆਨ ਰੱਖਣਾ, ਅੰਨ ਰੇ।
ਅੰਨ ਰੇ।
ਦਾਸ ਬੇਨਤ ਕਹੈ, ਇੱਥੇ ਜਮਕੀ। ਨਾਮ ਗੁਰਮੁਖ ਲਹੈ, ਇੱਥੇ ਵਿਸਰਾਮ। ਇਹ ਧਿਆਨ ਰੱਖਣਾ ਕਿ ਕਹੈ ਤੇ ਦੋ ਦਲਾਵਾਂ ਲੱਗੀਆਂ, ਲਹੈ ਤੇ ਵੀ ਦੋ ਦਲਾਵਾਂ ਲੱਗੀਆਂ, ਇਸ ਦਾ ਉਚਾਰਨ ਹੋਵੇ ਲਹੈ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ, ਗੁਰ ਤੇ ਜਮਕੀ, ਗੁਰੂ ਜਪ ਮਨ ਰੇ। ਸ੍ਰੀ ਗੁਰੂ ਸਾਹਿਬ ਜਮਕੀ, ਸਭ ਉਪਰ ਕਰੀ ਕਿਰਪਾ, ਕਿਰਪਾ ਜਲਦੀ ਦੇ ਨਾਲ। ਇੱਥੇ ਕੱਕੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ, ਕਿਰਪਾ, ਇੱਥੇ ਵਿਸਰਾਮ ਹੈ।
ਕਿਰਪਾ।
ਸਤਜੁਗ ਜਿਨ ਧਰੂ ਪਰ, ਸਤਜੁਗ ਜਿਨ ਧਰੂ ਪਰ, ਸ੍ਰੀ ਪ੍ਰਹਿਲਾਦ ਭਗਤ, ਭਗਤ ਤੇ ਵਿਸਰਾਮ ਹੈ। ਉਤਰੀਆਂ, ਉਤਰੀਆਂ ਬੋਲਣਾ, ਉਤਰੀਆਂ ਨਹੀਂ ਪੜਨਾ ਇਹਨੂੰ।
ਉਤਰੀਆਂ।
ਹਾਂ, ਉਤਰੀਆਂ, ਉਤਰੀਆਂ ਇਸ ਦਾ ਉਚਾਰਨ ਹੈ।
ਠੀਕ।
ਕਈ ਸੰਗਤਾਂ ਉਤਰੀਆਂ ਪੜ ਜਾਂਦੀਆਂ। ਉਤਰੀਆਂ ਹਸਤ ਕਮਲ, ਕਮਲ ਤੇ ਵਿਸਰਾਮ ਹੈ।
ਠੀਕ।
ਸੱਸੇ ਦੇ ਪੈਰ ਵਿੱਚ ਤੱਤਾ ਲੱਗਾ, ਹਸਤ।
ਹਸਤ।
ਹਾਂ, ਹਸਤ ਕਮਲ ਮਾਥੇ ਪਰ ਧਰੀਆਂ, ਅਲਖ ਰੂਪ, ਇੱਥੇ ਵਿਸਰਾਮ। ਜੀ ਲਖਿਆ ਨਾ ਜਾਈ, ਲਖਿਆ ਲੱਲਾ ਖੱਖੇ ਸਿਆਰੀ ਐੜੇ ਕੰਨਾ।
ਲੱਲਾ ਖੱਖੇ ਸਿਹਾਰੀ ਐੜੇ ਕੰਨਾ ਲਖਿਆ, ਜਿਹੜਾ ਖੱਖੇ ਦੇ ਪੈਰਾਂ ਵਿੱਚ ਜਈਆ ਲੱਗਾ ਇਹਨੇ ਐੜਾ ਬਣ ਜਾਣਾ। ਲਖਿਆ ਨਾ ਜਾਈ ਸਾਧਿਕ ਸਿੱਧ ਇੱਥੇ ਬਿਸਰਾਮ। ਸਗਲ ਸਰਨਾਈ ਗੁਰ ਕੇ ਬਚਨ ਇੱਥੇ ਬਿਸਰਾਮ। ਸਤ ਜੀਅ ਧਾਰੋ ਜੀਅ ਧਾਰੋ ਮਾਨਸ ਜਨਮ ਦੇਹ ਨਿਸਤਾਰੋ, ਦੇਹ ਤੇ ਬਿਸਰਾਮ ਹੈ। ਨਿਸਤਾਰੋ ਸੱਸੇ ਦੇ ਪੈਰ ਤੱਤਾ ਲੱਗਾ, ਨਿਸਤਾਰੋ।
ਨਿਸਤਾਰਹੁ।
ਗੁਰ ਜਹਾਜ ਖੇਵਟ ਗੁਰੂ ਬਿਸਰਾਮ। ਗੁਰ ਬਿਨ ਤਰਿਆ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ ਇੱਥੇ ਬਿਸਰਾਮ। ਗੁਰ ਬਿਨ ਮੁਕਤ ਨਾ ਹੋਏ, ਗੁਰ ਨਾਨਕ ਇੱਥੇ ਬਿਸਰਾਮ। ਨਿਕਟ ਬਸੈ ਬਨਵਾਰੀ, ਤਿੰਨ ਲਹਿਣਾ ਥਾਪ, ਥਾਪ ਤੇ ਬਿਸਰਾਮ ਹੈ। ਜੋਤ ਜਗ ਧਾਰੀ, ਜੋਤ ਜਗ ਧਾਰੀ ਲਹਿਣੇ, ਲਹਿਣੇ ਤੇ ਬਿਸਰਾਮ ਹੈ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਲਹਿਣੇ ਪੰਥ ਧਰਮ ਕਾ ਕੀਆ, ਅਮਰਦਾਸ ਭੱਲੇ ਕਉ। ਭੱਲੇ ਅਦਕ ਲਾ ਕੇ ਉਚਾਰਨ ਕਰਨਾ।
ਭੱਲੇ,
ਹਾਂ ਭੱਲੇ ਬੋਲਣਾ, ਭਲੇ ਨਹੀਂ ਬੋਲਣਾ।
ਠੀਕ ਹੈ।
ਅਮਰਦਾਸ ਭੱਲੇ ਕਉ, ਕਉ ਤੇ ਬਿਸਰਾਮ ਦੀਆ। ਤਿੰਨ ਸ੍ਰੀ ਰਾਮਦਾਸ ਸੋਢੀ, ਸੋਢੀ ਤੇ ਬਿਸਰਾਮ। ਥਿਰ ਥੱਪਿਓ, ਥੱਪਿਓ ਪੜਨਾ। ਹਰ ਕਾ ਨਾਮ ਇੱਥੇ ਬਿਸਰਾਮ। ਅਖੈ ਨਿਦ ਅਪਿਓ, ਇਹਨੂੰ ਅਖੈ ਨਹੀਂ ਪੜਨਾ, ਅਖੈ। ਇਹ ਜਿਹੜਾ ਐੜਾ ਇਹ ਸੰਬੰਧਕ ਲਾ ਕੇ ਉਚਾਰਨ ਹੋਵੇਗਾ। ਅਖੈ, ਹਾਂ, ਅਖੈ ਨਿਦ ਅਪਿਓ, ਅਪਿਓ ਹਰ ਨਾਮ ਅਖੈ ਨਿਦ, ਨਿਦ ਤੇ ਬਿਸਰਾਮ ਹੈ।
ਅਖੈ।
ਚੌਹ ਜੁਗ ਗੁਰ ਸੇਵਾ ਕਰ ਫਲ ਲਹੀਅੰ, ਕਰ ਤੇ ਜਮਕੀ ਲਾਉਣੀ ਹੈ, ਫਲ ਲਹੀਅੰ, ਇਹਨੂੰ ਅਪਿਓ ਪੜਨਾ, ਅਪਿਓ।
ਅਪਿਓ।
ਹਾਂ, ਬੰਦਹਿ ਜੋ ਚਰਨ ਜਮਕੀ ਸਰਨ ਸੁਖ ਪਾਵਹਿ ਬਿਸਰਾਮ। ਪਰਮਾਨੰਦ ਗੁਰਮੁਖ ਕਹੀਅੰ ਪ੍ਰਤੱਖ ਦੇਹ ਪਾਰ ਬ੍ਰਹਮ ਸੁਆਮੀ ਬਿਸਰਾਮ। ਆਦ ਰੂਪ ਪੋਖਣ ਭਰਨੰ ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਕੀ ਤੇ ਬਿਸਰਾਮ ਹੈ। ਸ੍ਰੀ ਰਾਮਦਾਸ ਤਾਰਨ ਤਰਨੰ ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਨੰ। ਸੋ ਸਾਧ ਸੰਗਤ ਜੀ, ਆਪਾਂ ਇੱਥੇ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਹੈ। ਚੌਥੇ ਸਵਈਏ ਆਪਾਂ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।